ਹਿਮਾਚਲ ਸੂਬੇ ਤੋਂ ਆਣ ਕੇ ਰਹਿ ਰਹੀ ਇੱਕ ਕਿਰਨ ਨਾਮ ਦੀ ਔਰਤ ਸੀ ਅਤੇ ਜੋ ਕਿ ਬਾਂਕੇ ਬਿਹਾਰੀ ਹਸਪੀਟਲ ਦੀ ਮੁਲਾਜ਼ਮ ਸੀ ਤੇ ਕਥਿਤ ਤੌਰ ਤੇ ਹਸਪਤਾਲ ਦੇ ਪ੍ਰਬੰਧਕਾਂ ਰਾਹੀਂ ਇਲਾਜ ਕਰਵਾਉਂਦੀ ਸੀ। ਇਸ ਸੰਬੰਧੀ ED ਨੂੰ ਕੋਈ ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦਿਆਂ ਉਹਨਾਂ ਨੇ ਇਸ ਘਰ ਦੇ ਉੱਪਰ ਛਾਪੇਮਾਰੀ ਕੀਤੀ ਅਤੇ ਹੁਣ ਹਿਮਕੇਅਰ ਸਕੀਮ ਘਪਲੇ ਦੇ ਦੇਸ਼ਾਂ ਦੋਸ਼ਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ ਪ੍ਰਧਾਨ ਜੀ, ਅੱਜ ED ਰੇਡ ਪਈ ਹੈ ਜਵਾਹਰ ਮਾਰਕੀਟ ਦੇ ਵਿੱਚ, ਕੀ ਮਾਮਲਾ ਲੱਗਦਾ? ਪਹਿਲੇ ਵੀ ਕਾਫੀ ਰੇਟਾਂ ਪੈ ਚੁੱਕੀਆਂ, ਪਰ ਜਿਹੜਾ ਮਿਲਦਾ ਕੁਛ ਨਹੀਂ ਇਹਨਾਂ ਨੂੰ, ਤੇ ਅੱਜ ਕੀ ਲੱਗਦਾ ਹੈ, ਹੈ ਕੁਛ?
ਦੇਖੋ, ਸਵੇਰੇ ਪੰਜ ਵਜੇ ਦੀ ਇਹ ਟੀਮ ਆਈ ਵੀ, ਇਹ ਇੱਥੇ ਆਪਣਾ ਸਰਚ ਕਰਦੇ ਰਹੇ, ਸੱਤ ਕੁ ਵਜੇ ਇਹਨਾਂ ਦੇ ਘਰ ਵੜੇ ਉਹ। ਇਹ ਪਤਾ ਨਹੀਂ ਕਿਹੜੀ ਟੀਮ ਸੀ, ਲੋਕਾਂ ਨੂੰ ਕੋਈ ਪਤਾ ਨਹੀਂ ਵੀ ED ਦੀ ਟੀਮ ਹੈ ਜਾਂ ਕੋਈ ਟੀਮ ਹੈ। ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਆਏ, ਆ ਕੇ ਇਹਨਾਂ ਨੂੰ ਪੁੱਛਿਆ ਵੀ ਦੱਸੋ ਭਰਾ, ਕਾਹਦੇ ਆਏ, ਕਿਆ ਚੱਕਰ ਹੈ? ਇਹ ਉਲਟੇ ਕੋਆਪਰੇਟ ਕਰਨ ਦੀ ਬਜਾਏ ਸਾਨੂੰ ਧੱਕੇ ਮਾਰਨ ਲੱਗ ਪਏ। ਕਿਆ ਪਤਾ ਕਿਹੜੀ ਟੀਮ ਹੈ।
ਬਿਲਕੁਲ ਬਿਲਕੁਲ।
ਇਹ ਤਾਂ ਹੁਣ ਇਹਨਾਂ ਨੇ ਦੱਸਿਆ ਜਾਂ ਤੁਸੀਂ ਆ ਗਏ ਜਾਂ ਹੋਰ ਪਤਵੰਤੇ ਸੱਜਣ ਆ ਗਏ ਵੀ ਅਸੀਂ ED ਹੈ। ਜੇ ED ਹੈ ਤਾਂ ਇੰਨਾ ਜ਼ੁਲਮ ਥੋੜਾ ਹਿੰਦੁਸਤਾਨ ਦੀ ਹੈ, ਇਹ ਕਿਹੜਾ ਪਾਕਿਸਤਾਨ ਬਾਰਡਰ ਹੈ ਵੀ ਤੁਸੀਂ ਆ ਗਏ ਵੀ ਫੌਜੀਆਂ ਨੇ ਇੱਥੇ ਉਗਰਵਾਦੀ ਫੜਨੇ। ਤੇ ਇੱਕ ਹਮਾਤੜ ਪਰਿਵਾਰ ਹੈ ਇਹ, ਜਿਹੜੇ ਦਿਹਾੜੀ ਲਾ ਕੇ ਗੁਜ਼ਾਰਾ ਕਰਦਾ। ਤਿੰਨ ਬੇਟੀਆਂ ਦਾ ਬਾਪ ਹੈ, ਇੱਕ ਬੇਟੀ ਉਹਦੇ ਹੁਣ ਹੋਈ, ਉਹ ਪਿੱਛੇ ਇੱਕ ਮਹੀਨੇ ਤੋਂ ਬਿਮਾਰ ਰਹੀ। ਮੇਰੇ ਹਿਸਾਬ ਨਾਲ ਉਹਦੇ ਰਿਸ਼ਤੇਦਾਰਾਂ ਨੇ ਉਹਦੀ ਮਦਦ ਕੀਤੀ। ਜਿਹਦੇ ਇੰਨੇ ਗਰੀਬ ਪਰਿਵਾਰ ਦੇ ਘਰ ED ਦਸਤਕ ਦੇਵੇ, ਦੇਖੋ ਕਿੰਨੀ ਲਾਹਨਤ ਵਾਲੀ ਗੱਲ ਹੈ। ਜੇ ਅਗਰ ਤੁਸੀਂ ED ਨੇ ਆਣਾ ਤਾਂ ਤੁਸੀਂ ਨੰਗਲ ਥਾਣੇ ਇਤਲਾਹ ਦਿਓ, ਸਾਡੇ ਪਤਵੰਤੇ ਸੱਜਣ ਹੈ, ਗਲੀ ਗੁਆਂਢ ਹੈ, ਤੁਸੀਂ ਦੱਸੋ, ਤੁਹਾਡੇ ਧੱਕੇ ਮਾਰਨੇ ਦਾ ਕਿਆ ਕੰਮ ਹੈ? ਇੰਨਾ ਅਤਿਆਚਾਰ ਹੈ, ਗੁੰਡਾਗਰਦੀ ਹੈ ED ਦੀ। ਜੇ ਮੋਦੀ ਨੇ ਬਣਾਈ ਹੈ ਟੀਮ ਤਾਂ ਗੁੰਡਾਗਰਦੀ ਨਾ ਕਰਾਵੇ। ਅਸੀਂ ਕਹਿੰਦੇ ਮੋਦੀ ਸਾਹਿਬ, ਐਦਾਂ ਨਾ ਕਰੋ, ਇਹਨਾਂ ਨੂੰ ਪਾਕਿਸਤਾਨ ਦੇ ਬਾਰਡਰਾਂ ਤੇ ਭੇਜੋ, ਕਰੋੜਾਂ ਪਤੀਆਂ ਦੇ ਛਾਪੇ ਮਾਰਨ। ਆ ਗਰੀਬਾਂ ਦੇ ਇਹਨਾਂ ਨੇ ਕਿਆ ਲੈ ਜਾਣਾ? ਦਿਹਾੜੀ ਵਾਲੇ ਉਹਨੂੰ ਤਾਂ ਪਤਾ ਵਿਚਾਰੇ ਨੂੰ ਸ਼ਾਮ ਨੂੰ ਰੋਟੀ ਨਸੀਬ ਹੋਣੀ ਕਿ ਨਹੀਂ ਹੋਣੀ।
ਬਿਲਕੁਲ ਬਿਲਕੁਲ।
ਆ ਉਹਦਾ ਬਾਪ ਬਿਮਾਰ ਹੈ, ਮੈਂਟਲੀ ਡਿਸਟਰਬ ਹੈ, ਮਾਂ ਬਿਮਾਰ ਹੈ, ਜਨਾਨੀ ਬਿਮਾਰ ਉੱਠੀ, ਜਿਹਦੇ ਘਰ ਪੰਦਰਾਂ ਬੰਦੇ ਸਵੇਰੇ ਵੜ ਗਏ, ਉਹਦੇ ਹਾਲਾਤ ਕਿਆ ਬਣੇ ਹੋਣੇ?
ਬਿਲਕੁਲ ਬਿਲਕੁਲ।
ਗਲੀ ਗੁਆਂਢ ਸਾਰਾ ਦਹਿਸ਼ਤ 'ਚ ਹੈ ਵੀ ਕਿਆ ਹੋਇਆ। ਇਹ ਤਾਂ ਹੁਣ ਪਤਾ ਲੱਗਿਆ ਪੀੜੀ ਹੈ। ਇਹ ਉਹੀ ਨਾ ਨਾ ਕੰਮ ਹੋਵੇ ਜਿਹਦਾ ਅਗਨੀਵੀਰ ਵਾਲੇ ਮੁੰਡੇ ਨੇ ਲੁੱਟ ਲਏ। ਅਗਨੀਵੀਰ ਦੱਸਦਾ ਰਿਹਾ ਮੈਂ ਫੌਜੀ ਆ, ਫੌਜੀ ਆ, ਬਾਅਦ ਚੋਂ ਲੁਟੇਰਾ ਨਿਕਲਿਆ। ਸਾਨੂੰ ਕਿਆ ਪਤਾ ਇਹ ਕੌਣ ਹੈ?
ਬਿਲਕੁਲ ਬਿਲਕੁਲ।
ਲੋਕਾਂ ਨੂੰ ਦੱਸਣ, ਜਾਂ ਇਹਨਾਂ ਨੇ ED ਨੇ ਟੀਮ ਨੇ ਆਣਾ, ਲੋਕਲ ਥਾਣੇ ਜਿਹੜੇ ਵੀ ਹੈ ਪੰਜਾਬ ਦੇ ਜਾਂ ਹਿੰਦੁਸਤਾਨ ਦਾ ਕੋਈ ਵੀ ਥਾਣਾ, ਉਹਨੂੰ ਇਤਲਾਹ ਦੇਣ, ਉੱਥੇ ਦਾ ਮੁਲਾਜ਼ਮ ਨਾਲ ਆਵੇ, ਐਦਾਂ ਧੱਕੇ ਨਾ ਕਰਨ। ਪਬਲਿਕ ਨੇ ਜਾਗ ਜਾਣਾ। ਇੰਨਾ ਨਹੀਂ ਅਤਿਆਚਾਰ ਹੋਇਆ ਵਾ ਵੀ ਜਿੱਥੇ ਮਰਜ਼ੀ ਜਾਓ, ED ਵੜ ਗਈ, ED ਹੈ, ਖਾ ਜਾਣਾ ED ਨੇ ਸਾਨੂੰ। ਅਸੀਂ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਆਮ ਪਬਲਿਕ ਦਾ ਸਾਥ ਦਿਓ, ਗਰੀਬ ਆਦਮੀ ਨਾਲ ਧੱਕੇ ਨਾ ਕਰੋ, ਗਰੀਬ ਪਰਿਵਾਰ ਹੈ, ਇਹਨਾਂ ਅਤਿਆਚਾਰ ਨਾ ਕਰੋ। ਧੰਨਵਾਦ ਜੀ।
ਮਾਮਲਾ ਸਰ ਦੋ ਕੀ ਮਾਮਲਾ ਲੱਗਦਾ?
ਸਰ, ਇਹ ਜਵਾਹਰ ਮਾਰਕੀਟ ਵਾਰਡ ਨੰਬਰ ਗਿਆਰਾਂ ਹੈ। ਇੱਥੇ ਦੀ ਮਿਸ ਇੱਥੇ ਦੀ ਐਮਸੀ ਮੇਰੀ ਮਿਸਿਜ ਹੈ। ਇਹ ਸਾਡੇ ਵਾਰਡ ਦਾ ਇੱਕ ਰੇਲਵੇ ਪੰਜ ਏ ਮਕਾਨ ਨੰਬਰ ਹੈ। ਇੱਥੇ ਦੀ ਇੱਕ ਲੇਡੀਜ਼ ਹੈ, ਉਹਦੇ ਘ- ਘਰ ਮਨੋਜ ਕੁਮਾਰ, ਵਾਈਫ ਮਨੋਜ ਕੁਮਾਰ ਦੇ ਘਰ ਛਾਪਾ ਪਿਆ। ਆਪਾਂ ਇਹਨਾਂ ਤੋਂ ਪੁੱਛ ਕੀਤੀ, ਮਤਲਬ ਸਾਨੂੰ ਨਹੀਂ ਕੁਛ ਨਹੀਂ ਦੱਸਿਆ। ਕਹਿੰਦੇ ਸਾਡੀ ਇਨਕੁਆਇਰੀ ਹੋ ਰਹੀ ਹੈ, ਜਦ ਇਨਕੁਆਇਰੀ ਕੰਪਲੀਟ ਹੋ ਜਾਊਗੀ, ਆਪਾਂ ਤੁਹਾਨੂੰ ਸਭ ਕੁਝ ਦੱਸ ਕੇ ਜਾਵਾਂਗੇ। ਹੱਥ ਸਾਨੂੰ ਕੁਛ ਨਹੀਂ ਪਤਾ, ਆਪਾਂ ਤਾਂ ਬਾਹਰ ਖੜੇ ਆ, ਨਾ ਸਾਨੂੰ ਅੰਦਰ ਜਾਣ ਦੇ, ਨਾ ਸਾਨੂੰ ਕੋਈ ਕੋਆਪਰੇਟ ਕਰ ਰਹੀ।
ਤੇ ਮਾਮਲਾ ਕੀ?
ਸਰ, ਇਹ ਦੱਸਿਆ ਮੇਰਾ ਪਤਾ ਨਹੀਂ ਕਿ ਸਾਨੂੰ ਕਿ ਕਿਆ ਚੱਕਰ ਹੈ।
ਮਤਲਬ ਹੈਲਥ ਇਹਨਾਂ ਜੁੜਿਆ ਬਾਈ ਮਾਮਲਾ ਦੱਸ ਰਹੇ।
ਬਾਹਰ- ਮਤਲਬ ਕੁਝ ਲੱਗ- ਕਹਿ ਸਕਦੇ ਆਪਾਂ, ਮਤਲਬ ਪ- ਜਦ ਤੱਕ ਉਹ ਕਹਿ ਦੱਸ ਨਹੀਂ ਰਹੇ, ਆਪਾਂ ਕਹਿ ਨਹੀਂ ਸਕਦੇ ਕੁਝ।
ਮਤਲਬ ਕਿੰਨੇ ਵਜੇ ਤੋਂ ਰੇਡ ਜਿਹੜੀ ਜਾ ਰਹੀ ਹੈ?
ਇਹ ਸਵੇਰੇ ਸਾਢੇ ਅੱਠ ਵਜੇ ਮੈਨੂੰ ਸਾਢੇ ਅੱਠ ਫੋਨ ਆਇਆ, ਸਾਢੇ ਅੱਠ ਫੋਨ ਆਇਆ ਕਿ ਰੇਡ ਪਈ, ਮੈਂ ਸਾਢੇ ਅੱਠ ਹੀ ਆ ਗਿਆ ਤਾ ਜੀ।
ਅੱਛਾ, ਆ ਗਿਆ। ਬਾਕੀ ਕਹਿੰਦੇ ਸਾਰੀ ਜਾਣਕਾਰੀ ਬਾਅਦ ਵਿੱਚ ਦਵਾਂਗੇ।
ਸ਼ਾਮ ਨੂੰ ਦੇ ਕੇ ਜਾਊਂਗਾ, ਕਹਿੰਦੇ ਤੁਹਾਨੂੰ ਜਦ ਵੀ ਫਰੀ ਹੋਏ ਸਾਨੂੰ ਦੱਸ ਕੇ ਜਾਵਾਂਗੇ।
ਕੀ ਲੱਗਦਾ ਹੈ ਕੁਝ ਹੋ ਸਕਦਾ ਘਪਲਾ? ਕਿਉਂਕਿ ਪਹਿਲੇ ਵੀ ਦੋ ਵਾਰ ਇਹਨਾਂ ਨੂੰ ਨਮਾਇਸ਼ੀ ਦਾ ਸਾਹਮਣਾ ਕਰਨਾ ਪਿਆ, ਜੌਹਰ ਮਾਰਕੀਟ ਵਿੱਚ ਰੇਡ ਪਈ, ਕੁਝ ਨਹੀਂ ਬਰਾਮਦ ਹੋਇਆ।
ਨਹੀਂ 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 ਸਰ, ਜਿਹੜਾ ਜਿਹੜਾ ਮੁੰਡਾ ਹੈ ਵਿਚਾਰਾ ਦਿਹਾੜੀ ਲਾਉਂਦਾ, ਐਸਾ ਕੋਈ ਮਾਮਲਾ ਨਹੀਂ ਹੋ ਸਕਦਾ ਕਿ ਕੋਈ ਐਸਾ ਮਾਮਲਾ ਨਹੀਂ ਹੋ ਸਕਦਾ। ਬੰਦੇ ਬਿਲਕੁਲ ਸ਼ਰੀਫ ਹੈ ਜੀ, ਮੇਰੇ ਹਿਸਾਬ ਨਾਲ ਕੋਈ ਹੋ ਨਹੀਂ ਸਕਦਾ। ਬਾਕੀ ਕਹਿ ਨਹੀਂ ਸਕਦੇ ਕੋਈ ਨਹੀਂ, ਜਾਂਚ ਚੱਲਦੀ।
ਹੂੰ ਜਾਂਚ ਚੱਲ ਰਹੀ ਹੈ। ਪਰਿਵਾਰਿਕ ਕਿੱਦਾਂ ਦੇ ਆ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਵਿਚਾਰਾ ਦਿਹਾੜੀ ਲਾਉਂਦਾ, ਵਾਈਫ ਪ੍ਰਾਈਵੇਟ ਨੌਕਰੀ ਕਰਦੀ, ਠੀਕ ਹੈ ਜੀ, ਅੰਦਰ ਇਹ ਸੋਚ ਵੀ ਨਹੀਂ ਸਕਦੇ ਕੰਮ।
ਠੀਕ।
E D ਦੇ ਵੱਲੋਂ ਜਵਾਹਰ ਬਾਜ਼ਾਰ ਦੇ ਇੱਕ ਘਰ ਦੇ ਵਿੱਚ ਕੀਤੀ ਗਈ ਛਾਪੇਮਾਰੀ, ਮਚਿਆ ਹੜਕੰਪ। ਜਾਣਕਾਰੀ ਦੇ ਅਨੁਸਾਰ ਜਿਸ ਘਰ ਦੇ ਉੱਪਰ E D ਦੇ ਵੱਲੋਂ ਛਾਪੇਮਾਰੀ ਕੀਤੀ ਗਈ ਸੀ, ਉਸ ਘਰ ਦੇ ਵਿੱਚ ਹਿਮਾਚਲ ਸੂਬੇ ਤੋਂ ਆਣ ਕੇ ਰਹਿ ਰਹੀ ਇੱਕ ਕਿਰਨ ਨਾਮ ਦੀ ਔਰਤ ਸੀ ਅਤੇ ਜੋ ਕਿ ਬਾਂਕੇ ਬਿਹਾਰੀ ਹਸਪੀਟਲ ਦੀ ਮੁਲਾਜ਼ਮ ਸੀ ਤੇ ਕਥਿਤ ਤੌਰ ਤੇ ਹਸਪਤਾਲ ਦੇ ਪ੍ਰਬੰਧਕਾਂ ਰਾਹੀਂ ਇਲਾਜ ਕਰਵਾਉਂਦੀ ਸੀ। ਇਸ ਸੰਬੰਧੀ E D ਨੂੰ ਕੋਈ ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦਿਆਂ ਉਹਨਾਂ ਨੇ ਇਸ ਘਰ ਦੇ ਉੱਪਰ ਛਾਪੇਮਾਰੀ ਕੀਤੀ ਅਤੇ ਹੁਣ ਹਿਮਕੇਅਰ ਸਕੀਮ ਘਪਲੇ ਦੇ ਦੇਸ਼ਾਂ ਦੋਸ਼ਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ ਪ੍ਰਧਾਨ ਜੀ, ਅੱਜ E D raid ਪਈ ਹੈ ਜਵਾਹਰ ਮਾਰਕੀਟ ਦੇ ਵਿੱਚ, ਕੀ ਮਾਮਲਾ ਲੱਗਦਾ? ਪਹਿਲੇ ਵੀ ਕਾਫੀ ਰੇਡਾਂ ਪੈ ਚੁੱਕੀਆਂ ਪਰ ਜਿਹੜਾ ਮਿਲਦਾ ਕੁਛ ਨਹੀਂ ਇਹਨਾਂ ਨੂੰ, ਤੇ ਅੱਜ ਕੀ ਲੱਗਦਾ ਹੈ, ਹੈ ਕੁਛ?
ਦੇਖੋ, ਸਵੇਰੇ ਪੰਜ ਵਜੇ ਦੀ ਇਹ ਟੀਮ ਆਈ ਵੀ, ਇਹ ਇੱਥੇ ਆਪਣਾ ਸਰਚ ਕਰਦੇ ਰਹੇ, ਸੱਤ ਕੁ ਵਜੇ ਇਹਨਾਂ ਦੇ ਘਰ ਵੜੇ ਉਹ। ਇਹ ਪਤਾ ਨਹੀਂ ਕਿਹੜੀ ਟੀਮ ਸੀ, ਲੋਕਾਂ ਨੂੰ ਕੋਈ ਪਤਾ ਨਹੀਂ ਵੀ E D ਦੀ ਟੀਮ ਹੈ ਜਾਂ ਕੋਈ ਟੀਮ ਹੈ। ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਆਏ, ਆ ਕੇ ਇਹਨਾਂ ਨੂੰ ਪੁੱਛਿਆ ਵੀ ਦੱਸੋ ਭਰਾ ਕਾਹਦੇ ਆਏ, ਕਿਆ ਚੱਕਰ ਹੈ? ਇਹ ਉਲਟੇ ਕੋਆਪਰੇਟ ਕਰਨ ਦੀ ਬਜਾਏ ਸਾਨੂੰ ਧੱਕੇ ਮਾਰਨ ਲੱਗ ਪਏ। ਕਿਆ ਪਤਾ ਕਿਹੜੀ ਟੀਮ ਹੈ।
ਬਿਲਕੁਲ ਬਿਲਕੁਲ।
ਇਹ ਤਾਂ ਹੁਣ ਇਹਨਾਂ ਨੇ ਦੱਸਿਆ ਜਾਂ ਤੁਸੀਂ ਆ ਗਏ ਜਾਂ ਹੋਰ ਪਤਵੰਤੇ ਸੱਜਣ ਆ ਗਏ ਵੀ ਅਸੀਂ E D ਹੈ। ਜੇ E D ਹੈ ਤਾਂ ਇੰਨਾ ਜ਼ੁਲਮ ਥੋੜਾ ਹਿੰਦੁਸਤਾਨ ਦੀ ਹੈ, ਇਹ ਕਿਹੜਾ ਪਾਕਿਸਤਾਨ ਬਾਰਡਰ ਹੈ ਵੀ ਤੁਸੀਂ ਆ ਗਏ ਵੀ ਫੌਜੀਆਂ ਨੇ ਇੱਥੇ ਉਗਰਵਾਦੀ ਫੜਨੇ। ਤੇ ਇੱਕ ਹਮਾਤੜ ਪਰਿਵਾਰ ਹੈ ਇਹ, ਜਿਹੜੇ ਦਿਹਾੜੀ ਲਾ ਕੇ ਗੁਜ਼ਾਰਾ ਕਰਦਾ। ਤਿੰਨ ਬੇਟੀਆਂ ਦਾ ਬਾਪ ਹੈ, ਇੱਕ ਬੇਟੀ ਉਹਦੇ ਹੁਣ ਹੋਈ, ਉਹ ਪਿੱਛੇ ਇੱਕ ਮਹੀਨੇ ਤੋਂ ਬਿਮਾਰ ਰਹੀ। ਮੇਰੇ ਹਿਸਾਬ ਨਾਲ ਉਹਦੇ ਰਿਸ਼ਤੇਦਾਰਾਂ ਨੇ ਉਹਦੀ ਮਦਦ ਕੀਤੀ। ਜਿਹਦੇ ਇੰਨੇ ਗਰੀਬ ਪਰਿਵਾਰ ਦੇ ਘਰ E D ਦਸਤਕ ਦੇਵੇ, ਦੇਖੋ ਕਿੰਨੀ ਲਾਹਨਤ ਵਾਲੀ ਗੱਲ ਹੈ।
ਬਿਲਕੁਲ ਬਿਲਕੁਲ।
ਜੇ ਅਗਰ ਤੁਸੀਂ E D ਨੇ ਆਣਾ ਤਾਂ ਤੁਸੀਂ ਨੰਗਲ ਥਾਣੇ ਇਤਲਾਹ ਦਿਓ, ਸਾਡੇ ਪਤਵੰਤੇ ਸੱਜਣ ਹੈ, ਗਲੀ ਗੁਆਂਢ ਹੈ, ਤੁਸੀਂ ਦੱਸੋ ਤੁਹਾਡੇ ਧੱਕੇ ਮਾਰਨੇ ਦਾ ਕਿਆ ਕੰਮ ਹੈ? ਇੰਨਾ ਅਤਿਆਚਾਰ ਹੈ, ਗੁੰਡਾਗਰਦੀ ਹੈ E D ਦੀ।
ਬਿਲਕੁਲ।
ਜਾਂ ਮੋਦੀ ਨੇ ਬਣਾਈ ਹੈ ਟੀਮ ਤਾਂ ਗੁੰਡਾਗਰਦੀ ਨਾ ਕਰਾਵੇ। ਅਸੀਂ ਕਹਿੰਦੇ ਮੋਦੀ ਸਾਹਿਬ ਐਦਾਂ ਨਾ ਕਰੋ, ਇਹਨਾਂ ਨੂੰ ਪਾਕਿਸਤਾਨ ਦੇ ਬਾਰਡਰਾਂ ਤੇ ਭੇਜੋ, ਕਰੋੜਾਂ ਪਤੀਆਂ ਦੇ ਛਾਪੇ ਮਾਰਨ। ਆ ਗਰੀਬਾਂ ਦੇ ਇਹਨਾਂ ਨੇ ਕਿਆ ਲੈ ਜਾਣਾ? ਦਿਹਾੜੀ ਵਾਲੇ ਉਹਨੂੰ ਤਾਂ ਪਤਾ ਵਿਚਾਰੇ ਨੂੰ ਸ਼ਾਮ ਨੂੰ ਰੋਟੀ ਨਸੀਬ ਹੋਣੀ ਕਿ ਨਹੀਂ ਹੋਣੀ।
ਬਿਲਕੁਲ ਬਿਲਕੁਲ।
ਔਰ ਉਹਦਾ ਬਾਪ ਬਿਮਾਰ।